ਬਾਣੀ ਬਿਰਲੋ ਬੀਚਾਰਸੀ ਜੇ ਕੋ ਗੁਰਮੁਖਿ ਹੋਇ। ਬਾਣੀ ਪਰਮੇਸ਼ਵਰ, ਗੁਰੂ, ਸੰਤ, ਸਤਸੰਗ ਤੇ ਨਾਮ ਦੀ ਮਹਿਮਾ ਦੱਸਦੀ ਹੈ, ਪ੍ਰੇਮ ਵਧਾਉਂਦੀ ਹੈ। ਬਾਣੀ ਪੜ੍ਹਨੇ ਵਾਲੇ ਵਿੱਚ ਦੈਵੀ ਗੁਣ ਪ੍ਰਵੇਸ਼ ਕਰਾਉਂਦੀ ਹੈ ਔਰ ਉਸ ਨੂੰ ਪਰਮੇਸ਼ਵਰ ਦੀ ਨਜ਼ਰ ਵਿੱਚ ਪ੍ਰਵਾਨ ਔਰ ਯੋਗ ਕਰਦੀ ਹੈ। ਬਾਣੀ ਬਿਨ ਹਿਰਦਾ ਸਫਾ ਨਹੀਂ ਹੁੰਦਾ। ਨਾਮ ਮੈਲੇ ਹਿਰਦੇ ਵਿੱਚ ਟਿਕ ਨਹੀਂ ਸਕਦਾ। ਇਸ ਲਈ ਪਹਿਲਾਂ ਬਾਣੀ ਦਾ ਅਭਿਆਸ ਹੋਵੇ। ਜਦ ਇਹ ਅਭਿਆਸ ਮਗਰੋਂ ਹਿਰਦੇ ਵਿੱਚ ਨਾਮ ਆ ਟਿਕੇ, ਤਦ ਬਾਣੀ ਉਸ ਵਿੱਚ ਪ੍ਰੇਮ ਅਧਿਕ ਕਰਦੀ ਹੈ। ਇਸ ਕਰਕੇ ਦੋਹਾਂ ਦਾ ਪਰਸਪਰ ਸੰਜੋਗ ਹੈ। ਇੱਕ ਬੜੇ ਸਿੰਘ ਮਹਾਤਮਾ ਦਾ ਖਤ ਪੜ੍ਹਨੇ ਵਿੱਚ ਆਇਆ ਹੈ। ਉਸ ਵਿੱਚ ਉਹ ਇੱਕ ਪ੍ਰੇਮੀ ਨੂੰ ਇਸ ਪ੍ਰਕਾਰ ਦੀ ਤਾਕੀਦ ਕਰਦੇ ਸਨ ਕਿ ਦੇਖੋ, ਕਦਾਚਿਤ ਬਾਣੀ ਵਿਸਾਰੇ। ਬਾਣੀ ਗੋਦ ਮਾਤਾ ਦੀ ਹੈ। ਨਾਮ ਤੋਂ ਜਰਾ ਸ਼ੌਕ ਘਟੇ, ਝਟ ਬਾਣੀ ਸਹਾਰਾ ਦੇਵੇਗੀ। ਜੇ ਬਾਣੀ ਛੱਡ ਬੈਠੇ, ਤਦ ਉਲਟ ਚੱਕਰ ਵੇਲੇ ਕਿਸ ਨੂੰ ਹੱਥ ਪਾਓਗੇ? ਬਾਣੀ ਦੀ ਗੋਦ ਵਿੱਚ ਨਾਮ ਨੂੰ ਖਿਡਾਓ। ਜਦ ਕਦੀ ਫਰੂਟੀ ਲੱਗੂ, ਜੋ ਜਗਿਆਸੂ ਨੂੰ ਅਨੇਕਾਂ ਵੇਰਾਂ ਲੱਗਦੀਆਂ ਹਨ, ਤਦ ਬਾਣੀ ਬਚਾ ਲਏਗੀ, ਨਹੀਂ ਤਾਂ ਉਸ ਵੇਲੇ ਕੋਈ ਠਾਹਰ ਨਹੀਂ।